ਪਸ਼ੂਆਂ ਨੂੰ ਖੁਰਾਕ ਦੇਣ ਸਮੇਂ ਕੁਝ ਅਣਦੇਖੀਆਂ ਕਮੀਆਂ ਕਾਰਨ ਕਈ ਵਾਰ ਸਾਡੇ ਪਸ਼ੂਆਂ ਦੀ ਸਿਹਤ ਖਰਾਬ ਹੋ ਜਾਂਦੀ ਹੈ। ਜੋ ਅਸੀਂ ਦਾਣਾ ਪਸ਼ੂਆਂ ਨੂੰ ਖਾਣ ਲਈ ਦੇ ਰਹੇ ਹਾਂ, ਮੱਕੀ, ਕਣਕ, ਖਲਾਂ ਜਾਂ ਕੁਝ ਵੀ ਹੋਰ, ਕੀ ਉਸ ਨੂੰ ਉੱਲੀ ਤੇ ਨਹੀਂ ਲੱਗੀ? ਕੀ ਤੁਸੀਂ ਇਹ ਦੇਖ ਪਾ ਰਹੇ ਹੋ? ਕਿਉਂਕਿ ਉੱਲੀ ਨਾਲ ਪਸ਼ੂਆਂ ਦੇ ਵਿੱਚ ਫਰਿਆਦ ਦੀ ਸਮੱਸਿਆ, ਬੱਚਾ ਸਿੱਟਣ ਦੀ, ਖੂਨ ਮੂਤਣ ਦੀ, ਥਣ ਰੋਗ ਦੀ ਤੇ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਆ ਜਾਂਦੀਆਂ ਨੇ। ਉੱਲੀ ਪਸ਼ੂਆਂ ਨੂੰ ਕਈ ਵਾਰ ਹਰੇ ਚਾਰੇ ਦੇ ਵਿੱਚ ਆ ਜਾਂਦੀ ਹੈ। ਅਚਾਰ ਦੇ ਵਿੱਚ ਸਹੀ ਸੰਭਾਲ ਨਾ ਕੀਤੀ ਜਾਵੇ ਤਾਂ ਉੱਲੀ ਕਾਫੀ ਮਾਤਰਾ 'ਚ ਆ ਜਾਂਦੀ ਹੈ। ਇਸ ਉੱਲੀ ਤੋਂ ਕਿਵੇਂ ਬਚਣਾ, ਇਹ ਗੱਲ ਅੱਜ ਆਪਾਂ ਸਾਂਝੀ ਕਰਾਂਗੇ। ਮੈਂ ਆ ਮੂੰਹ ਫਾਰਮ ਤੋਂ ਗੁਰਪ੍ਰੀਤ ਸਿੰਘ, ਸੇਲ ਹੈੱਡ ਪੰਜਾਬ। ਦੋਸਤੋ, ਡੇਅਰੀ ਫਾਰਮ ਦੇ ਧੰਦੇ ਵਿੱਚ ਮਿਹਨਤ ਦਾ ਕਾਫੀ ਕੰਮ ਹੈ, ਮੁਨਾਫਾ ਵੀ ਚੋਖਾ ਹੋ ਜਾਂਦਾ ਹੈ, ਬਸ਼ਰਤੇ ਕਿ ਤੁਹਾਡੇ ਪਸ਼ੂਆਂ ਦੀ ਸਿਹਤ ਚੰਗੀ ਰਵੇ ਤੇ ਉਹ ਹਰ ਸਾਲ ਸੂਆ ਦਿੰਦੇ ਰਹਿਣ। ਇਹਦੇ ਲਈ ਜ਼ਰੂਰੀ ਹੈ ਕਿ ਅਸੀਂ ਆਪਣੇ ਪਸ਼ੂਆਂ ਨੂੰ ਜੋ ਵੀ ਹਰਾ ਚਾਰਾ, ਤੂੜੀ ਪਾ ਰਹੇ ਹਾਂ, ਉਹ ਉੱਲੀ ਰਹਿਤ ਹੋਵੇ। ਖੁਰਾਕ ਜਿਹੜੀ ਤੁਸੀਂ ਫੀਡ ਦੇ ਰਹੇ ਹੋ, ਉਹ ਇੱਕ ਸਾਫ਼ ਸੁਥਰੀ ਹਵਾਦਾਰ ਜਗ੍ਹਾ ਤੇ ਰੱਖੀ ਹੋਵੇ। ਥੱਲੇ ਉਹਦੇ ਕਰੇਟ ਵਸਾ ਕੇ ਰੱਖੋ, ਜਾਂ ਫਿਰ ਜਿਹੜੇ ਥੋੜ੍ਹੇ ਪਸ਼ੂਆਂ ਵਾਲੇ ਘਰੇਲੂ ਫਾਰਮਰ ਨੇ, ਉਹ ਤੁਸੀਂ ਦੋ ਚਾਰ ਬਾਲੇ ਰੱਖ ਕੇ ਥੱਲੇ ਜਿਹੜੀਆਂ ਦੋ ਤਿੰਨ ਬੋਰੀਆਂ ਰੱਖਣੀਆਂ ਹੁੰਦੀਆਂ ਫੀਡ ਦੀਆਂ, ਉਹ ਰੱਖ ਸਕਦੇ ਹੋ। ਜ਼ਿਆਦਾ ਲੰਮੇ ਸਮੇਂ ਲਈ ਫੀਡ ਨੂੰ ਸਟੋਰ ਨਾ ਕਰੋ। ਅਚਾਰ ਜਦੋਂ ਤੁਸੀਂ ਪਾਉਂਦੇ ਹੋ ਤਾਂ ਉਹਦੇ ਸਾਈਡਾਂ ਤੇ ਲਿਫਾਫਾ ਪਾ ਕੇ ਥੱਲੇ ਤੂੜੀ ਪਾ ਲਓ ਤੇ ਚੰਗੀ ਤਰ੍ਹਾਂ ਲਾਤੜ ਕੇ ਉੱਪਰ ਲਿਫਾਫਾ ਪੋਲੀਥੀਨ ਪਾ ਕੇ ਉਹਨੂੰ ਏਅਰ ਟਾਈਟ ਕਰਕੇ ਰੱਖੋ। ਬਰਸੀਮ ਜਮੀ ਜਿਹੜਾ ਡਿੱਗਿਆ ਹੋਇਆ ਹੁੰਦਾ ਉਹਨੂੰ ਥੋੜ੍ਹਾ ਉੱਚਾ ਰੱਖ ਕੇ ਵੱਢੋ ਤਾਂ ਕਿ ਉੱਥੋਂ ਵੀ ਉੱਲੀ ਪਸ਼ੂਆਂ ਦੇ ਵਿੱਚ ਨਾ ਆ ਸਕੇ। ਕੁਝ ਕਿਸਾਨ ਤੂੜੀ ਬਣਾਉਣ ਸਮੇਂ ਜਲਦਬਾਜ਼ੀ ਕਰਦੇ ਆ, ਕੰਬਾਈਨ ਦੇ ਕਣਕ ਵੱਢਣ ਤੋਂ ਅਗਲੇ ਜਾਂ ਉਸ ਤੋਂ ਅਗਲੇ ਦਿਨ ਹੀ ਤੂੜੀ ਬਣਾ ਦਿੰਦੇ ਆ ਤੇ ਉਸ ਨੂੰ ਸਟੋਰ ਕਰਨ ਲੱਗੇ ਵੀ ਪਾਣੀ ਦਾ ਛਿੜਕਾਅ ਕਰਕੇ ਤੂੜੀ ਨੂੰ ਸਟੋਰ ਕਰ ਦਿੰਦੇ ਆ, ਜਿਹਦੇ ਨਾਲ ਉਹਦੇ ਵਿੱਚ ਬਹੁਤ ਸਾਰੇ ਬੈਕਟੀਰੀਆ ਤੇ ਕਾਫੀ ਜ਼ਿਆਦਾ ਐਫਲਾਟੌਕਸਿਨਸ ਆ ਜਾਂਦੀਆਂ ਨੇ, ਜੋ ਪਸ਼ੂਆਂ ਲਈ ਬਹੁਤ ਜ਼ਿਆਦਾ ਹਾਨੀਕਾਰਕ ਨੇ। ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਥਣ ਰੋਗ ਸਭ ਤੋਂ ਵੱਡੀ ਸਮੱਸਿਆ ਹੈ ਤੇ ਦੂਜਾ ਨੰਬਰ ਇਹਦੇ ਨਾਲ ਪਸ਼ੂਆਂ 'ਚ ਬਾਂਝਪਨ ਆ ਜਾਂਦਾ ਜਾਂ ਪਸ਼ੂ ਬੱਚਾ ਸਿੱਟ ਜਾਂਦੇ ਨੇ। ਫੀਡ ਵੀ ਜਿਹੜੀ ਤੁਸੀਂ ਪਾਉਣੀ ਹੈ, ਚੰਗੀ ਕੰਪਨੀ ਦੀ ਪਾਓ। ਮੂੰਹ ਫਾਰਮ ਲੈ ਕੇ ਆਉਂਦਾ ਚੰਗੀ ਫੀਡ, ਜੋ ਕਿ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਕਾਫੀ ਹੱਦ ਤੱਕ ਉੱਲੀ ਨੂੰ ਕੰਟਰੋਲ ਕਰਦੀ ਹੈ। ਜਿਵੇਂ ਤੁਸੀਂ ਦੇਖ ਰਹੇ ਹੋ, ਇਹ ਉੱਲੀ ਦੀਆਂ ਦੋ ਰਿਪੋਰਟਾਂ ਨੇ, ਜਿਸ ਵਿੱਚ ਇੱਕ ਰਿਪੋਰਟ ਕਸਟਮਾਈਜ਼ ਫੀਡ ਦੀ ਹੈ ਜਿਹੜੀ ਕਿਸਾਨ ਨੇ ਖੁਦ ਬਣਵਾਈ ਸੀ ਤੇ ਦੂਜੀ ਕੰਪਨੀ ਦੀ ਫੀਡ ਦੀ ਹੈ।
ਇਹਦੇ ਵਿੱਚ ਸਟੋਰੇਜ ਦਾ ਸਭ ਤੋਂ ਵੱਡਾ ਫਰਕ ਪੈ ਜਾਂਦਾ। ਜਦੋਂ ਅਸੀਂ ਫੀਡ ਨੂੰ ਸਟੋਰ ਕਰਦੇ ਹਾਂ ਜਾਂ ਤੁਸੀਂ ਫੀਡ ਆਪਣੀ ਬਣਾਉਂਦੇ ਹੋ, ਉੱਥੇ ਕੱਚਾ ਮਾਲ ਸਟੋਰ ਕਰਕੇ ਰੱਖਿਆ ਜਾਂਦਾ ਹੈ, ਤਾਂ ਤੁਹਾਨੂੰ ਜ਼ਰੂਰ ਦੇਖਣਾ ਚਾਹੀਦਾ ਕਿ ਉੱਥੇ ਸਟੋਰੇਜ ਕਿਸ ਤਰ੍ਹਾਂ ਦੀ ਹੈ, ਅਨਾਜ ਦੀ ਕੁਆਲਿਟੀ ਕਿਸ ਤਰ੍ਹਾਂ ਦੀ ਹੈ, ਉਹਦਾ ਲੈਬੋਰਟਰੀ ਰਿਪੋਰਟ ਚੈੱਕ ਕਰੋ, ਦੇਖੋ ਕਿ ਮੋਇਸਚਰ ਕਿੰਨਾ ਹੈ, ਐਫਲਾਟੌਕਸਿਨਸ ਕਿੰਨੀਆਂ ਹੈਗੀਆਂ ਨੇ ਮੱਕੀ ਦੇ ਵਿੱਚ, ਜਾਂ ਜਿਹੜੀਆਂ ਤੁਸੀਂ ਖਲਾਂ ਵਰਤ ਰਹੇ ਹੋ ਉਹਦੇ ਵਿੱਚ ਤੇਲ ਕਿੰਨਾ, ਸਲਾਬ ਸਿੱਲ ਕਿੰਨੀ ਹੈ, ਤੇ ਹੋਰ ਵੀ ਇਹਦੇ ਵਿੱਚ ਕਈ ਚੀਜ਼ਾਂ ਦੇਖਣ ਯੋਗ ਹੁੰਦੀਆਂ ਨੇ। ਇਸ ਲਈ ਦਰਮਿਆਨੇ ਕਿਸਾਨਾਂ ਨੂੰ ਮੈਂ ਸਪੈਸ਼ਲੀ ਰੈਕਮੈਂਡ ਕਰੂੰਗਾ ਕਿ ਤੁਸੀਂ ਮੂੰਹ ਫੀਡ ਦੇ ਨਾਲ ਜੁੜੋ ਤਾਂ ਕਿ ਤੁਹਾਨੂੰ ਫੀਡ ਵਾਲੀ ਸਾਈਡ ਤੋਂ ਇਸ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ ਤੇ ਹੋਰ ਸਾਈਡਾਂ ਤੋਂ ਆ ਰਹੀਆਂ ਸਮੱਸਿਆ ਲਈ ਸਾਡੀ ਟੀਮ ਤੁਹਾਨੂੰ ਗਾਈਡ ਕਰਦੀ ਰਹੇ। ਉੱਲੀ ਪਾਣੀ ਤੋਂ ਵੀ ਆਉਂਦੀ ਹੈ, ਪਾਣੀ ਦੇ ਵਿੱਚ ਜਲਵ ਜੰਮ ਜਾਂਦੀ ਹੈ, ਜਿੱਥੇ ਤੁਸੀਂ ਆਪਣੇ ਖੇਲ ਦੇ ਵਿੱਚ ਕਲੀ ਜ਼ਰੂਰ ਕਰਦੇ ਰਹੋ, ਜਾਂ ਥੋੜ੍ਹੇ ਕਿਸਾਨ, ਥੋੜ੍ਹੇ ਪਸ਼ੂਆਂ ਵਾਲੇ ਕਿਸਾਨ ਆਪਣੇ ਪਸ਼ੂਆਂ ਨੂੰ ਤਾਜ਼ਾ ਪਾਣੀ ਪਿਲਾਉਂਦੇ ਨੇ, ਉਹ ਵੀ ਜ਼ਿਆਦਾ ਬਿਹਤਰ ਹੈ। ਜਾਂ ਫਿਰ ਜੇ ਤੁਸੀਂ ਪਸ਼ੂਆਂ ਅੱਗੇ ਹਰ ਵਕਤ ਪਾਣੀ ਰੱਖਦੇ ਹੋ ਤਾਂ ਕੋਸ਼ਿਸ਼ ਕਰੋ ਕਿ ਉਹਦੇ ਵਿੱਚ ਕਲੀ ਜ਼ਰੂਰ ਕੀਤੀ ਜਾਵੇ ਹਰ ਹਫਤੇ ਦਸ ਦਿਨ ਬਾਅਦ। ਇਹ ਪਸ਼ੂਆਂ ਦੀ ਸਿਹਤ ਲਈ ਵੈਸੇ ਵੀ ਚੰਗੀ ਹੈ ਤੇ ਨਾਲ ਹੀ ਦੁੱਧ ਦੀ ਕੁਆਲਿਟੀ ਵੀ ਚੰਗੀ ਹੁੰਦੀ ਹੈ, ਪਸ਼ੂਆਂ ਨੂੰ ਇਹਦੇ ਵਿੱਚੋਂ ਕੈਲਸ਼ੀਅਮ ਵੀ ਮਿਲਦਾ ਹੈ। ਬਰਸੀਮ ਦੀਆਂ ਜੜ੍ਹਾਂ ਵਿੱਚ ਇੱਕ ਚਿੱਟੀ ਚਿੱਟੀ ਚੀਜ਼ ਜੰਮ ਜਾਂਦੀ ਹੈ, ਚਟਾਈ ਜਿਹੀ ਜੰਮ ਜਾਂਦੀ ਹੈ ਅੱਜ ਕੱਲ੍ਹ ਆ ਕੇ ਫਰਵਰੀ ਮਾਰਚ ਦੇ ਵਿੱਚ, ਜਿਸ ਨੂੰ ਕਿ ਇੱਕੋ ਹੀ ਹੱਲ ਹੁੰਦਾ ਕਿ ਬਰਸੀਮ ਨੂੰ ਕੱਟੋ ਤੇ ਉਹਨੂੰ ਪਾਣੀ ਉਸ ਵੇਲੇ ਘੱਟ ਲਾਓ ਤਾਂ ਕਿ ਉਸ ਚੀਜ਼ ਨੂੰ ਖਤਮ ਕੀਤਾ ਜਾ ਸਕੇ। ਅੱਗੇ ਜਾ ਕੇ ਇਹਨਾਂ ਵਾਹਣਾਂ ਨੂੰ ਭਰਵੇਂ ਪਾਣੀ ਦਿਓ ਤਾਂ ਕਿ ਇਸ ਚੀਜ਼ ਤੋਂ ਬਚਿਆ ਜਾ ਸਕੇ। ਉੱਲੀ ਹੋਰ ਕਈ ਤਰ੍ਹਾਂ ਦੀਆਂ ਚੀਜ਼ਾਂ ਦੇ ਵਿੱਚ ਆਉਂਦੀ ਹੈ, ਜਿਹਦੇ ਵਿੱਚ ਜਿਵੇਂ ਤੁਸੀਂ ਕੋਈ ਵੀ ਬਾਹਰੀ ਵਸਤੂ ਪਾ ਰਹੇ ਹੋ, ਰੋਟੀਆਂ ਲੈ ਕੇ ਕੁਝ ਲੋਕ ਪਾ ਦਿੰਦੇ ਆ ਜਾਂ ਬ੍ਰੈਡ ਲੈ ਕੇ ਪਾ ਦਿੰਦੇ ਆ, ਜਦੋਂ ਬੇਹੇ ਹੋ ਜਾਂਦੇ ਆ ਤਾਂ ਉਹਨਾਂ ਵਿੱਚ ਕਾਫੀ ਜ਼ਿਆਦਾ ਉੱਲੀ ਆ ਜਾਂਦੀ ਹੈ, ਜਿਹੜੀ ਕਿ ਤੁਹਾਡੇ ਪਸ਼ੂਆਂ ਦੀ ਸਿਹਤ ਲਈ ਤੇ ਦੁੱਧ ਲਈ ਲਾਹੇਵੰਦ ਨਹੀਂ ਹੈ, ਜਿਹੜੀ ਕਿ ਤੁਹਾਡੇ ਪਸ਼ੂਆਂ ਦੀ ਸਿਹਤ ਲਈ ਨੁਕਸਾਨਦਾਇਕ ਹੈ ਤੇ ਉੱਲੀ ਨਾਸਕ ਦੁੱਧ ਤੁਹਾਡੀ ਤੇ ਤੁਹਾਡੇ ਪਰਿਵਾਰ ਦੀ ਸਿਹਤ ਲਈ ਖਤਰਨਾਕ ਹੈ। ਇਸ ਲਈ ਆਓ ਪ੍ਰਣ ਕਰੀਏ, ਉੱਲੀ ਤੋਂ ਬਚੀਏ, ਮੂੰਹ ਫਾਰਮ ਨਾਲ ਜੁੜੋ ਤਾਂ ਕਿ ਹੋਰ ਵੀ ਲਾਹੇਵੰਦ ਜਾਣਕਾਰੀਆਂ ਤੁਹਾਨੂੰ ਮਿਲਦੀਆਂ ਰਹਿਣ। ਦਿਓ ਆਗਿਆ, ਮੈਂ ਗੁਰਪ੍ਰੀਤ ਸਿੰਘ, ਧੰਨਵਾਦ।